ਮੇਰੇ ਵੱਲੋਂ ਹੈਪੀ ਦੀਵਾਲੀ ਸਾਰਿਆਂ ਨੂੰ, ਤੇ ਵਾਹਿਗੁਰੂ ਤੁਹਾਡੇ ਘਰੇ ਸਾਰਿਆਂ ਘਰ ਖੁਸ਼ੀਆਂ ਲੈ ਕੇ ਆਵੇ, ਫੇਰ ਤੇ ਰੌਣਕਾਂ ਲੈ ਕੇ ਆਵੇ, ਤੁਹਾਡੇ ਘਰਾਂ 'ਚ ਮੂੰਹਾਂ ਤੇ ਰੌਣਕਾਂ ਲੈ ਕੇ ਆਵੇ। ਬਾਕੀ ਅਸੀਂ ਕਾਮੇਡੀ ਵੀਡੀਓ ਬਣਾਉਂਦੇ ਆ, ਸਾਡਾ ਵੀ ਇਹੋ ਮਕਸਦ ਹੁੰਦਾ ਵਾ ਵੀ ਸਾਡੇ ਰਾਹੀਂ ਕੋਈ ਮਤਲਬ ਵੀ ਜਿੰਨੇ ਪਰਿਵਾਰ ਖੁਸ਼ ਹੋਣ। Hello guys, welcome to my new vlog. ਤੇ ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਆਏ ਬਾਹਰ ਵੈਸੇ ਸੈਰ ਸੂਰ ਕਰਨ, ਮੈਂ, ਚਾਚਾ ਜੀ, ਇੰਦਰ ਤੇ ਗੱਟੂ ਆਹ ਲਈ ਸੈਰ ਕਰਨ ਡਿਆ। ਉਹ ਬੈਠਾ ਵੇਖੋ, ਪਤਾ ਨੀ ਕੀ ਕਰਨ ਡਿਆ ਜੇ ਵਿੱਚ ਵੜਿਆ, ਉਹ ਵੜਿਆ ਇਹਦੇ ਚ। ਗੱਟੂ, ਉਹ ਗੱਟੂ ਵੇਂਦਾ, ਉਹ ਪਰੇ ਟਰੈਕਟਰ ਵਗਣ ਡਿਆ, ਬੁੱਥੇ ਕੱਟਣ ਡਿਆ ਬੁੱਥੇ। ਅਸੀਂ ਬਾਹਰ ਖੜੇ ਹਾਂ ਤਿੰਨੇ ਜਣੇ, ਅਸੀਂ ਚੱਲ ਤੁਰ ਫਿਰ ਆਈਏ ਘੜੀ। ਨਾਲੇ ਨਾ ਇੱਕ ਪਤਾ ਨੀ ਵਾਈਫਾਈ ਦੇ ਪ੍ਰੋਬਲਮ ਪੈਣ ਡਈ ਇਹਦੇ ਜੀਓ ਦਾ, ਸਾਡੇ ਚ ਜੀਓ ਲੱਗਾ ਨਾ, ਤੇ ਵਲੌਗ ਅਪਲੋਡ ਕਰਨ ਵਾਲੇ ਪਏ ਸੀ, ਉਹ ਵੀ ਨਹੀਂ ਹੋਣ ਡੇ ਹੁਣ। ਏਅਰਟੈਲ ਦੀ ਸਿਮ ਵੀ ਮੈਂ ਚੱਲ ਏਅਰਟੈਲ ਪਾਉਂਦੇ ਤੇ ਏਅਰਟੈਲ ਦੀ ਵੀ ਰੇਂਜ ਨਹੀਂ ਆਉਣ ਡਈ ਫੋਨ 'ਚ ਫਾਈਵ ਜੀ। ਪਤਾ ਨੀ ਕੀ ਹੋਇਆ ਵਾ। ਮੈਂ ਕਿਹਾ ਚੱਲ ਸਿਮ ਤੋਂ ਕਰ ਲੈਂਦੇ ਅਪਲੋਡ, ਉੱਤੇ ਵੀ ਨਹੀਂ ਹੋਣ ਡਿਆ। ਚਲੋ ਵੇਹਨੇ ਹੁਣ ਘਰ ਜਾ ਕੇ ਵੇਹਨੇ ਮਾਰ ਕੇ ਟਰਾਈ, ਜੇ ਘਰੇ ਰੇਂਜ ਆ ਜੇ ਤੇ ਚੱਲਦੇ ਆ।
ਇੱਥੇ ਨਹੀਂ ਆਉਣ ਡਈ, ਘਰੇ ਕਿੱਥੇ ਆਉਣੀ?
ਸ਼ਾਇਦ ਕੀ ਪਤਾ ਘਰੇ ਆ ਜੇ, ਇੱਥੇ ਨਹੀਂ ਆਉਂਦੀ, ਘਰੇ ਆ ਜੇ ਨਾ ਭਈ। ਚਲੋ ਕੋਈ ਨਹੀਂ, ਦੇਖਦੇ ਆ ਘਰ ਜਾ ਕੇ ਕੀ ਬਣਦਾ।
ਕਿਤੇ ਖਰਾਬ ਤੇ ਨਹੀਂ ਹੋ ਗਿਆ ਡੱਬਾ ਜੇ?
ਕਿਹੜਾ?
ਨਹੀਂ ਨਹੀਂ, ਡੱਬਾ ਨਹੀਂ ਖਰਾਬ ਹੋਇਆ, ਸਾਰਿਆਂ ਦੇ ਜੀਓ ਸਿੰਮਾਂ ਨਹੀਂ ਚੱਲਣ ਡੀਆਂ ਤੇ
ਨਹੀਂ ਨਹੀਂ, ਆਪਣੇ ਕੱਲਿਆਂ ਦਾ ਥੋੜੀ ਹੋਣਾ ਫਿਰ। ਉਦਣ ਹੀ ਪਈ ਪ੍ਰੋਬਲਮ ਜੀ, ਵਿੱਚੋਂ ਜੋ ਹੋ ਗਿਆ ਸੀ ਸਹੀ, ਫੇਰ ਹੋ ਗਿਆ ਉਹ।
ਹੋ ਗਿਆ ਵਿੱਚੋਂ ਸਹੀ। ਚਲੋ ਕੋਈ ਨਹੀਂ, ਅਜੇ ਇਹ ਵੀ ਨਹੀਂ ਪਤਾ ਲੱਗਣ ਅੱਜ ਦੀਵਾਲੀ ਆ ਕਿ ਕੱਲ ਦੀਵਾਲੀ ਆ।
ਉਦਾਂ ਜਿਹੜੀ ਦੀਵਾਲੀ ਆ ਨਾ, ਉਹ ਅੱਜ
ਆ ਅੱਜ ਤਾਂ ਪੂਰਾ
ਉਹ
ਆ,
ਫੋਰ,
ਅੱਜ ਹੀ ਆ,
ਉਦਾਂ ਅੱਜ ਵਾ।
ਇਹ ਤਾਂ ਫੋਰ ਜੀ ਹੋ ਗਿਆ ਹੀ।
ਤੇ ਮਨਾ ਭਾਵੇਂ ਲੋਕੀ ਭਲਕੇ ਲੈਣ, ਉਹ ਗੱਲ ਅਲੱਗ ਆ।
ਉਹ ਗੱਲ ਵੱਖਰੀ ਆ, ਸਹੀ ਗੱਲ।
ਉਦਾਂ ਜਿਹੜਾ ਮਹੂਰਤ ਆ ਨਾ, ਉਹ ਅੱਜ ਆ।
ਅਸਲੀ ਮਹੂਰਤ ਅੱਜ ਆ ਦੀਵਾਲੀ। ਹੂੰ
ਅਸਲੀ ਮਹੂਰਤ ਜਿਹੜਾ ਅੱਜ ਆ।
ਵੈਸੇ ਯਾਰ ਕੈਲੰਡਰ 'ਚ ਵੀ ਅੱਜ ਆ, ਬੰਦੀ ਛੋੜ ਦਿਵਸ ਵੀ ਅੱਜ ਹੀ, ਸਾਰਾ ਕੁਝ ਅੱਜ ਆ।
ਅੱਜ ਹੀ ਅੱਜ ਹੀ ਮਾਤਾ ਲక్ష్ਮੀ ਜੀ ਤੇ ਗੰ- ਗਣੇਸ਼ ਜੀ ਦੀ ਰਾਤ ਨੂੰ ਲੋਕਾਂ ਪੂਜਾ ਕਰਨੀ ਆ।
ਗੰਡੇਸ਼, ਗਣੇਸ਼, ਗਣੇਸ਼।
ਹਾਂ, ਗਣੇਸ਼, ਆਹੋ, ਉਹ ਗਣੇਸ਼ ਗਣੇਸ਼ ਦੀ ਤੇ ਲక్ష్ਮੀ ਮਾਤਾ ਦੀ ਅੱਜ ਹੀ ਪੂਜਾ ਕਰਨੀ ਆ, ਕਿਉਂਕਿ ਭਲਕੇ ਤੇ ਪੰਜ ਵੱਜ ਕੇ ਤੇ ਕੁਛ ਮਿੰਟਾਂ ਦੇ ਮਹੂਰਤ ਹੀ ਖਤਮ ਹੋ ਜਾਂਦਾ ਤਕਾਲਾਂ ਦੇ ਪੰਜ ਵੱਜ ਕੇ।
ਹੂੰ ਆਹ ਅਸਲੀ ਵੈਸੇ ਦੀਵਾਲੀ ਅੱਜ ਹੀ ਹੈ ਨਾ।
ਅਸਲੀ ਉਦਾਂ ਅੱਜ ਆ।
ਚਲੋ ਕੋਈ ਨਹੀਂ, ਨਹਾਉਣੇ ਨਹਾਣੇ ਫਿਰ ਜਾ ਕੇ।
ਹੂੰ
ਗੱਟੂ ਰਹਿ ਗਿਆ ਉੱਥੇ ਆ, ਉਹ ਬੈਠਾ ਵਿੱਚ ਪੈਲੀ ਦੇ ਵੜ ਕੇ ਆਇਆ ਨਾ ਆਪ ਮਗਰ। ਆ ਕੇ ਨੇ ਝੋਨਾ ਪਾਇਆ, ਮੁੰਜਰਾਂ ਸੁੱਟੀਆਂ ਨਹੀਂ ਨਾ ਉੱਤੋਂ ਲੰਘ ਲੰਘ ਕੇ ਗੱਡੀਆਂ ਮੋਟਰਸਾਈਕਲ ਤੇ ਮੁੰਜਰਾਂ ਫਿਸ ਗਈਆਂ, ਇਹਦੇ ਵਿੱਚ ਝੋਨਾ ਬਣ ਗਿਆ, ਕੱਲੀ ਕੱਲੀ ਹੋ ਗਿਆ ਦਾਣਾ।
ਹੂੰ
ਇਹ ਵੀ ਮੇਰਾ ਤਰੀਕਾ ਕਹਿੰਦੇ ਪੁਰਾਣੇ ਵੇਲੇ ਲੱਭਿਆ ਹੋਊਗਾ, ਅਜੇ ਤੱਕ ਚੱਲਦਾ ਆਉਂਦਾ ਜਿਹੜਾ।
ਹੂੰ ਹੂੰ
ਸਹੀ ਆ। ਚਲੋ ਜਾਂਦੇ ਹੁਣ ਘਰ ਤੇ ਬਾਕੀ ਦਾ ਬਾਅਦ ਚ ਵਲੌਗ ਕੰਟੀਨਿਊ ਕਰਦੇ ਆ। ਪਹਿਲਾਂ ਇਹ ਕਨਫਰਮ ਕਰਾਈਏ ਵੀ ਦੀਵਾਲੀ ਅੱਜ ਹੈ ਕੱਲ, ਪਰ ਵੀ ਵੈਸੇ ਕੈਲੰਡਰ ਕਲੰਡਰ ਦੇ ਵਿੱਚ ਤੇ ਅੱਜ ਹੀ ਆ, ਬੰਦੀ ਛੋੜ ਦਿਵਸ ਤੇ ਦੀਵਾਲੀ ਅੱਜ ਹੀ ਆ। ਬਾਕੀ ਵੇਹਨੇ ਕੀ ਬਣਦਾ। ਤੇ ਪਪੀਤੇ ਵੀ ਲੱਗੇ ਇੱਥੇ ਵੀ ਹੋਵੇ,
ਹੂੰ ਉੱਥੇ ਵੇਲਾ ਕਬੂਤਾ ਹੋਇਆ ਏ।
ਆਵੇ ਲੱਗੇ ਦੇ ਵਿੱਚ।
ਹਾਂ,
ਚਲੋ ਠੀਕ ਆ। ਗਾਇਸ ਚੈੱਕ ਕਰੋ ਪੰਜਾਬ ਦੀ ਵਾਈਬ, ਪੰਜਾਬ ਮੈਂ ਪਿੰਡਾਂ ਦੀ ਵਾਈਬ। ਆਹ ਪਰੇ ਟਰੈਕਟਰ ਚੱਲਣ ਡਿਆ ਹੈਂ, ਤੇ ਐ ਸਾਈਡ ਤੇ ਰੇੜਾ ਜਾਣ ਡਿਆ, ਗੱਟੂ ਬੈਠਾ ਵਾ, ਕਾਰ ਵੀ ਆਉਣ ਡਈ ਆ, ਇੱਕ ਰੇੜਾ ਉਹ ਜਾਣ ਡਿਆ ਵਾ, ਚਾਚੇ ਹੁਣੀ ਆ ਖਲੋਤੇ ਆ, ਇੰਦਰ ਦੇ ਚਾਚਾ। ਇਹ ਪੰਜਾਬ ਦੀ ਵਾਈਬ। ਇਹ ਤੋਂ ਹੋਰ ਵਧੀਆ ਮਾਹੌਲ ਸ਼ਹਿਰਾਂ 'ਚ ਕਿੱਥੇ ਕਿੱਥੇ ਹੋਣਾ? ਜਿਹੜਾ ਪਿੰਡਾਂ 'ਚ ਮਾਹੌਲ ਆ ਸ਼ਹਿਰਾਂ 'ਚ ਨਹੀਂ ਹੋਣਾ। ਇਹ ਜਿਹੜੀ ਪਿੰਡ 'ਚ ਪਿੰਡ ਪਿੰਡ ਹੀ ਆ। ਮੂੰਹ ਨਹੀਂ ਆਉਣ ਦੇਣਾ ਹੈਗਾ ਚੰਗੀ ਤਰ੍ਹਾਂ। ਕਰ ਲਈ ਜ਼ੂਮ ਆਊਟ ਕਰ ਲਈ, ਜ਼ੂਮ ਹੋਇਆ ਵਧੀਆ। ਤੇ ਸਾਨੂੰ ਦੁੱਧ ਲੈ ਕੇ ਜਾਂਦੇ ਆ ਘਰ, ਨਾਲ ਇੰਦਰ ਤੇ ਨਾਲ ਹੁਸਨ।
ਆ ਸਾਡਾ ਪੇਜ ਹੈ ਗਾਇਸ,
ਆਡਾ ਪੇਜ ਆ ਹੱਸਦੇ ਪੰਜਾਬੀ।
ਅਠਵੰਜਾ ਫਾਲੋਅਰ।
ਕੋਈ ਨਹੀਂ ਵੱਧ ਜਾਣਗੇ, ਅਠਵੰਜਾ ਹਜ਼ਾਰ ਵੀ ਹੋਣੇ, ਅਠਵੰਜਾ ਮਿਲੀਅਨ ਵੀ ਹੋਣੇ। ਤੇ ਕੋਈ ਗੱਲ ਨਹੀਂ, ਜਾਂਦੇ ਆ ਤੇ ਭਲਕੇ ਆ ਜਾਣੀ ਨਵੀਂ ਵੀਡੀਓ ਸਾਡੀ।
ਫਿਰ ਜਿੱਦਣ ਸਾਡੇ ਮਿਲੀਅਨ ਹੋ ਗਿਆ ਨਾ ਉਦੋਂ
ਤੇ ਉਹ ਵੀਡੀਓ ਦਾ ਡਿਸਕ ਉਹ ਮਤਲਬ ਵੀ ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ, ਰੈਡੀ ਹੋਈ ਪਈ, ਬਸ ਭਲਕੇ ਪਬਲਿਸ਼ ਕਰਨੀ ਹੈ। ਹੋ ਸਕਿਆ ਨੌ ਜਾਂ ਦਸ ਵਜੇ ਦੇ ਵਿੱਚ ਵੀ ਕਰ ਦੇਣੀ ਪਬਲਿਸ਼। ਤੇ ਵੇਖਾਂਗੇ ਕਿੱਦਾਂ ਦਾ ਮਿਲਦਾ ਫਿਰ ਵਿਊ। ਪਹਿਲੀ ਨੂੰ ਚੰਗਾ ਮਿਲਿਆ, ਬਹੁਤ ਵਧੀਆ ਮਿਲ ਰਿਹਾ ਹਨਾ।
ਕੀ ਬੰਬ ਚਲਾਉਣ ਦਾ ਵੀ ਅੱਜ ਦੀਵਾਲੀ ਆ।
ਕਈਆਂ ਦੀ ਅੱਜ ਦੀਵਾਲੀ ਆ, ਕਈਆਂ ਦੀ ਕੱਲ੍ਹ ਦੀਵਾਲੀ, ਜਿਹੜੀ ਰਾਮ ਜੀ ਵਾਲੀ ਦੀਵਾਲੀ।
ਕਈਆਂ ਦੀ ਰੋਜ਼ ਦੀਵਾਲੀ ਹੁੰਦੀ ਆ ਤੇ ਕਈਆਂ ਦੀ
ਹਾਂ
ਕਈਆਂ ਦੀ ਵਿਚਾਰਿਆਂ ਦੀ ਦੀਵਾਲੀ ਕਾਹਦੀ ਹੁੰਦੀ ਆ।
ਸਹੀ ਗੱਲ ਹੈ। ਕਹਾਂ ਇਦਾਂ ਦਾ ਵੀ ਆ ਕਿਤੇ ਆਪੋ ਆਪਣਾ ਹੁੰਦਾ।
ਹਰੇਕ ਨੂੰ ਆਪੋ ਆਪਣੇ ਆ, ਕਈਆਂ ਦੀ ਰੋਜ਼ ਦੀਵਾਲੀ ਹੁੰਦੀ ਆ, ਕਈਆਂ ਦੀ ਕਦੀ ਕਦਾਈ ਦੀਵਾਲੀ ਹੁੰਦੀ ਆ।
ਸਹੀ ਬਾਤ।
ਸਾਡੇ ਵਾਂਗੂ ਆਮ ਜਿਹਾ ਦਿਨ ਹੁੰਦਾ ਕਈਆਂ ਦਾ।
ਤੇਰਾ ਕਿੱਦਾਂ ਦਾ?
ਜੀ ਸਾਡਾ ਆਮ ਜਿਹਾ ਹੀ ਆ,
ਸਾਡਾ ਵੀ ਆਮ ਹੀ ਆ। ਚਲੋ ਕੋਈ ਨਹੀਂ ਆ,
ਪਰ ਇੱਧਰ ਕੈਮਰਾ ਲਿਆ। ਅੱਜ ਆਮ ਖਾਸ ਵੀ ਲਿਆਉਣਾ ਇਹ ਮੈਂ ਕਿਹਾ ਅੱਜ ਤੇ ਆਊਗਾ ਜ਼ਰੂਰ।
ਕੀ ਤਾਂ ਅਗਲੀ ਵਾਰ ਆ
ਆਊਗਾ, ਟੈਨਸ਼ਨ ਕਾਹਦੀ ਹੈ, ਅਗਲੀ ਵਾਰ ਆ ਜਾਏ, ਅਗਲੀ ਵਾਰ ਕੀ ਪਤਾ ਆਪਣੇ।
ਉਹ ਗੋਹੇ ਦਾ ਨਾ ਚੜ ਜੀ ਥੱਲੇ।
ਉਹ ਇਹੋ ਵੇਖੀ ਵਲੋਗਾਂ ਚ ਕਲਿੱਪਾਂ ਬਾਅਦ ਚ ਇੰਨੀਆਂ ਇੰਨੀਆਂ ਕੱਟ ਕੇ ਵਾਇਰਲ ਹੋਇਆ ਕਰਨੇ ਵੀ ਬੰਦੇ ਨੇ ਇੱਥੇ ਗੱਲ ਕਹੀ ਤੇ ਹੁਣ ਵੇਖੋ।
ਸਹੀ ਗੱਲ। ਚਲੋ ਕੋਈ ਨਹੀਂ ਆ, ਚਲੋ ਠੀਕ ਆ, ਹੁਣ ਜਾਂਦੇ ਘਰੇ, ਬਾਕੀ ਦਾ ਵਲੌਗ ਘਰ ਜਾ ਕੇ ਕੰਟੀਨਿਊ ਕਰਦੇ ਆ ਤੇ ਮਿਲਦਾ।
ਇਹ ਚੀਜ਼ਾਂ ਹੀ ਹੁੰਦੀਆਂ ਹੁੰਦੀਆਂ ਵਾ। ਚੁੱਕਣ ਵਾਲੇ ਬੰਦੇ ਆਪਾਂ ਲਾ ਦੇਣੇ ਨਾ ਫਿਰ ਵੱਖਰੇ।
ਹੁਣ ਜਾਂਦੇ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਇੰਦਰ ਤਿੰਨੇ ਜਣੇ ਆ ਗਏ ਬਾਹਰ ਸੈਰ ਕਰਨ। ਸੈਰ ਸੁਰ ਕਰਦੇ ਆ, ਗੱਲਾਂ ਬਾਤਾਂ ਕਰਦੇ ਆ ਯਾਰ। ਤੇ ਬਾਕੀ ਦੀਵਾਲੀ ਦਾ ਕਨਫਿਊਜ਼ਿੰਗ ਜੀ ਸੀ ਵੀ ਕਈ ਕਹਿੰਦੇ ਅੱਜ ਦੀਵਾਲੀ, ਕਈ ਕਹਿੰਦੇ ਭਲਕੇ ਦੀਵਾਲੀ ਆ।
ਅੱਜ ਹੀ
ਵੀ ਅਸਲੀ ਦੀਵਾਲੀ ਵੈਸੇ ਅੱਜ ਹੀ ਆ, ਜਿਹੜੀ ਹੁਣ ਮੈਂ ਆ ਵੇਖ ਕਹਿਣਾ ਸੀ ਤਾਰਕ ਮਹਿਤਾ ਦਾ ਉਲਟਾ ਚਸ਼ਮਾ, ਉਹਦੇ ਵਿੱਚ ਅੱਜ ਹੀ ਦੱਸਣ ਡਏ। ਬਾਕੀ ਜ਼ਿਆਦਾਤਰ ਅੱਜ ਹੀ ਕਈਆਂ ਨੇ ਮਨਾਈ ਆ। ਤੇ ਚਲੋ ਦੇਖਦੇ ਹਾਂ ਕੀ ਬਣਦਾ, ਤੇ ਭਲਕੇ ਵੀ ਮਨਾ, ਫਿਰ ਆਪਾਂ ਨੂੰ ਭਲਕੇ ਮਨਾਵਾਂਗੇ, ਭਲਕੇ ਦੀਪਮਾਲਾ ਕਰਾਂਗੇ। ਉਹਦਾ ਖਾਸ ਤੇ ਵੱਡੀ ਮਤਲਬ ਮੇਨ ਦੀਵਾਲੀ ਤੇ ਅੱਜ ਹੀ। ਚਲੋ ਕੋਈ ਨਹੀਂ, ਹੁਣ ਕਰਦੇ ਹਾਂ ਗੱਲਾਂ ਬਾਤਾਂ। ਤੇ ਬਾਕੀ ਵੀਡੀਓ ਸਾਡੀ ਭਲਕੇ ਦਸ ਵਜੇ ਆ ਜਾਣੀ ਤੇ ਤੁਸੀਂ ਜਾ ਕੇ ਚੈੱਕ ਕਰ ਲਿਓ। ਇਹਦੇ ਵਿੱਚ ਵੀਡੀਓ ਡਿਸਕ੍ਰਿਪਸ਼ਨ ਵਿੱਚ ਲਾ ਦੂੰ ਲਿੰਕ ਮੈਂ। ਤੇ ਕੋਈ ਨਹੀਂ, ਵਲੌਗ ਘਰ ਜਾ ਕੇ ਐਂਡ ਕਰਦਾ ਮੈਂ। ਹੁਣ ਕਰਦੇ ਦੋ ਗੱਲਾਂ ਬਾਤਾਂ। ਵੇਖੋ ਆਹ ਚਾਰੇ ਪਾਸੇ ਇੱਧਰ ਵੀ ਲੜੀਆਂ ਲੱਗੀਆਂ ਪਈਆਂ ਵਾ, ਇੱਧਰ ਵੀ, ਆਹ ਦਾ ਪਿੰਡ ਵਾਲੀ ਸਾਈਡ ਵੀ ਸਾਰੇ।
ਤੇ ਚਲੋ ਠੀਕ ਹੈ, ਮਿਲਦੇ ਹਾਂ। ਹੁਣ ਆ ਗਏ ਆ ਘਰੇ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੁਰ ਫਿਰ ਕੇ ਘਰ ਨੂੰ ਆ ਗਏ ਮੈਂ, ਡੈਡੀ ਤੇ ਇੰਦਰ। ਬਾਕੀ ਦੀਵਾਲੀ ਆ, ਮੇਰੇ ਵੱਲੋਂ ਹੈਪੀ ਦੀਵਾਲੀ ਸਾਰਿਆਂ ਨੂੰ। ਤੇ ਵਾਹਿਗੁਰੂ ਤੁਹਾਡੇ ਘਰੇ ਸਾਰਿਆਂ ਘਰ ਖੁਸ਼ੀਆਂ ਲੈ ਕੇ ਆਵੇ, ਫੇਰ ਤੇ ਰੌਣਕਾਂ ਲੈ ਕੇ ਆਵੇ ਤੁਹਾਡੇ ਘਰਾਂ 'ਚ, ਮੂੰਹਾਂ ਤੇ ਰੌਣਕਾਂ ਲੈ ਕੇ ਆਵੇ। ਬਾਕੀ ਅਸੀਂ ਕਮੇਡੀ ਵੀਡੀਓ ਬਣਾਉਂਦੇ ਆ, ਸਾਡਾ ਵੀ ਇਹੋ ਮਕਸਦ ਹੁੰਦਾ ਵਾ ਵੀ ਸਾਡੇ ਰਾਹੀਂ ਕੋਈ ਮਤਲਬ ਵੀ ਜਿੰਨੇ ਪਰਿਵਾਰ ਖੁਸ਼ ਹੋਣ ਘਰੇ ਵੀਡੀਓ ਲਾਉਣ। ਖਾਸ ਕਰ ਬੰਬ ਚੱਲਿਆ, ਖਾਸ ਕਰਕੇ ਇਹ ਆ ਵੀ ਅਸੀਂ ਇੰਨਾ ਧਿਆਨ ਰੱਖਦੇ ਆ ਵੀ ਗਲਤ ਕੰਟੈਂਟ ਨਾ ਪਾਈਏ ਤੇ ਨਾ ਪਾਵਾਂਗੇ, ਕਿਉਂਕਿ ਅਸੀਂ ਇਹੋ ਜਿਹੀ ਵੀਡੀਓ ਬਣਾਉਂਦੇ ਆ ਵੀ ਤੁਸੀਂ ਸਾਰੀ ਫੈਮਿਲੀ ਲਾ ਕੇ ਵੇਖ ਸਕੋ ਵੀ ਹਾਂ ਵੀ ਤੁਹਾਨੂੰ ਇੰਨਾ ਮਾਣ ਹੋਵੇ ਵੀ ਵਿੱਚ ਕੋਈ ਗਲਤ ਚੀਜ਼ ਨਹੀਂ ਹੋਣੀ, ਗਲਤ ਬੋਲ ਨਹੀਂ ਹੋਣਾ। ਤੁਸੀਂ ਚ- ਇਹ ਕਹਿੰਦੇ ਅਣਡਰ ਹੋ ਕੇ ਵੇਖ ਸਕਦੇ ਸਾਰੀ ਫੈਮਿਲੀ ਭੈਣਾਂ ਭਰਾਵਾਂ ਵਿੱਚ ਹਨਾ। ਤਾਂ ਕਰਕੇ ਅਸੀਂ ਕਮੇਡੀ ਵਿੱਚ ਵੀ ਵੀਡੀਓ ਬਣਾਉਂਦੇ ਆ ਤੇ ਅਸੀਂ ਖਾਸ ਕਰਕੇ ਇਹ ਗੱਲ ਦਾ ਧਿਆਨ ਰੱਖਦੇ ਆ ਡਬਲ ਮੀਨਿੰਗ ਗੱਲ ਨਾ ਹੋਵੇ ਜਾਂ ਗਲਤ ਕੋਈ ਗੱਲ ਨਾ ਵਿੱਚ ਪਾਈਏ। ਤੇ ਬਾਕੀ ਤੁਹਾਡੇ ਭੈਣਾਂ ਭਰਾਵਾਂ ਨਾਲ ਹੀ ਆ, ਤੁਸੀਂ ਸਪੋਰਟ ਕਰੋਗੇ ਤਾਂ ਅਸੀਂ ਅੱਗੇ ਜਾਵਾਂਗੇ, ਹੋਰ ਹਸਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਤੋਂ ਵੀ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ। ਤਾਂ ਹੁਣ ਜਿਵੇਂ
ਖੇਡ ਲਾ, ਅਸੀਂ ਖਲੋਤੇ।
ਕੱਲ੍ਹ ਫੇਰ ਇੱਕ ਵੀਡੀਓ ਹੁਣ ਆ ਹੀ ਜਾਣੀ ਹੈ, ਦਸ ਵਜੇ ਪਬਲਿਸ਼ ਹੋ ਜਾਣੀ ਹੈ। ਤੇ ਚਲੋ ਬਾਕੀ ਬਾਬਾ ਭਲੀ ਕਰੇ। ਬਾਕੀ ਤੁਹਾਨੂੰ ਅੱਗੇ ਵੀ ਗੱਲ ਦੱਸੀ, ਬਸ ਇਹੋ ਵੀ ਸਾਡਾ ਮੇਨ ਮਕਸਦ ਇਹੋ ਆ ਵੀ ਅਸੀਂ ਗਲਤ ਕੰਟੈਂਟ ਨਾ ਲੈ ਕੇ ਆਈਏ ਵਿੱਚ ਕੋਈ, ਵੀ ਗਲਤ ਕੰਟੈਂਟ ਨਾ ਪਾ ਸਕੀਏ, ਨਾ ਅਸੀਂ ਡਬਲ ਮੀਨਿੰਗ ਗੱਲ ਕਰੀਏ। ਤੇ ਬਾਕੀ ਬਸ ਵਾਹਿਗੁਰੂ ਚੜ੍ਹਦੀ ਕਲਾ ਕਰੇ। ਇਹ ਦੀਵਾਲੀ ਤੁਹਾਡੇ ਸਾਰਿਆਂ ਲਈ ਬਹੁਤ ਵਧੀਆ ਖੁਸ਼ੀਆਂ ਭਰਿਆ ਲੈ ਕੇ ਆਵੇ ਦੀਵਾਲੀ ਤੁਹਾਡੇ ਲਈ। ਤੇ ਬਸ ਇਹੋ ਅਰਦਾਸ ਕਰਦੇ ਹਾਂ, ਸਾਰੇ ਖੁਸ਼ ਰਹੋ, ਹੈਪੀ ਰਹੋ ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰਿਆਂ ਦੀ। ਤੇ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦਾ ਵਾਂ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਬਾਕੀ ਦੂਜੀ ਵੀਡੀਓ ਆ ਜਾਣੀ ਹੈ, ਉਹਦਾ ਲਿੰਕ ਮੈਂ ਥੱਲੇ ਲਾ ਦੂੰਗਾ ਡਿਸਕ੍ਰਿਪਸ਼ਨ ਵਿੱਚ। ਤੇ ਠੀਕ ਹੈ, ਮਿਲਦੇ ਹਾਂ ਬਾਅਦ 'ਚ। Bye bye, good night.